ਰਾਜੀਵ ਗਾਂਧੀ ਇਨਕਲੇਵ ਵਿਖੇ ਚੋਰਾਂ ਨੇ ਇੱਕੋ ਰਾਤ ਤਿੰਨ ਕੋਠੀਆਂ ਨੂੰ ਬਣਾਇਆ ਨਿਸ਼ਾਨਾ। ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਤੇ ਨਕਦੀ ਹੋਰ ਸਮਾਨ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਜੀਤ ਗਿੱਲ।
ਅਹ ਕੀ ਹੋਇਆ ਤੁਹਾਡੇ ਇਸ ਘਰ?
ਸਾਡੇ ਘਰ ਚੋਰ ਵੜ ਗਿਆ ਭਾਜੀ।
ਅੱਛਾ ਜੀ।
ਹਾਂ, ਦੋ ਵੱਜ ਕੇ ਕੁਛ ਮਿੰਟ ਤੇ ਵੜੇ। ਮੈਂ ਤਾਂ ਹੈ ਨਹੀਂ ਸੀ ਘਰ, ਕੋਈ ਨਹੀਂ ਸੀਗਾ।
ਅੱਛਾ ਜੀ।
ਮੈਂ ਉੱਧਰ ਆਪਣੇ ਬੇਟੇ ਵੱਲ ਸੀ, ਸੁੱਤੀ ਪਈ।
ਅੱਛਾ ਜੀ।
ਹਾਂਜੀ, ਸਵੇਰੇ ਸਾਢੇ ਸੱਤ ਮੁੰਡਾ ਮੋਟਰਸਾਈਕਲ ਚੱਕਣ ਆਇਆ, ਵੱਡਾ ਮੁੰਡਾ।
ਤੁਹਾਨੂੰ ਕਦੋਂ ਪਤਾ ਲੱਗਾ ਆਂਟੀ? ਅੱਛਾ ਜੀ।
ਉਦੋਂ ਦੇਖਿਆ ਸਾਰੇ ਦਰਵਾਜ਼ੇ ਖੁੱਲ੍ਹੇ ਪਏ ਸੀ, ਟੁੱਟੇ ਪਏ ਸੀਗੇ।
ਕੀ ਕੀ ਨੁਕਸਾਨ ਕਰ ਗਿਆ ਸਾਡਾ?
ਨੁਕਸਾਨ ਸੋਨਾ ਲੈ ਗਏ ਆ ਚਾਰ ਪੰਜ ਲੱਖ ਦਾ। ਅਲਮਾਰੀ ਆਹ ਸਾਰੀ ਤੋੜ ਕੇ, ਆ ਸਾਰੇ ਲੋਕ ਲੂਕ ਤੋੜ ਦਿੱਤੇ, ਆ ਵੀ ਸਾਰੇ ਤੋੜ ਤੋੜ ਕੇ ਸਾਰਾ ਘੜੀਆਂ ਸੀ ਬਾਹਰਲੀਆਂ ਉਹ ਲੈ ਗਏ ਆ।
ਅੱਛਾ ਜੀ।
ਹਾਂਜੀ, ਆ ਸਾਰੇ ਤੋੜ ਕੇ।
ਤੇ ਸੀਸੀਟੀਵੀ ਨਹੀਂ ਲੱਗੇ?
ਹਾਂਜੀ, ਸੀਸੀ ਕੈਮਰੇ ਲੱਗੇ ਹੋਏ ਆ, ਲੋਬੀ 'ਚ ਲੱਗੇ ਹੋਏ ਆ।
ਸੀਸੀਟੀ ਅੱਛਾ। ਆਇਆ ਕੋਈ ਵਿੱਚ ਉਹਦੇ?
ਹਾਂਜੀ, ਆ ਸਾਰੇ ਦੋ ਜਣੇ ਆਏ ਸੀਗੇ, ਆਏ ਆ
ਦੋ ਜਣੇ ਆਏ। ਅੱਛਾ ਜੀ। ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ ਇੱਥੇ ਮੌਕੇ ਤੇ?
ਮੌਕੇ ਤੇ ਆਏ ਸੀ ਦੋ ਜਣੇ ਪੁਲਿਸ ਵਾਲੇ।
ਅੱਛਾ ਜੀ।
ਹਾਂਜੀ, ਸਾਰਾ ਉਹ ਦੇਖ ਦੂਖ ਕੇ ਚਲੇ ਗਏ ਆ।
ਕੰਪਲੇਂਟ ਕਰ। ਅੱਛਾ ਜੀ।
ਹਾਂਜੀ, ਬਾਹਠ ਹਜ਼ਾਰ ਰੁਪਈਆ ਸੀ ਮੇਰਾ ਉੱਧਰ, ਮੇ- ਮੇਰੀ ਅਲਮਾਰੀ ਉੱਧਰ ਆ, ਇਹ ਵਹੁਟੀ ਦੀ ਆ, ਉਹਦੇ ਵਿੱਚੋਂ ਲੈ ਗਿਆ ਸਾਰੇ।
ਹੋਰ ਕੀ ਨੁਕਸਾਨ ਹੋਇਆ ਤੁਹਾਡਾ? ਅੱਛਾ ਜੀ। ਤੇ ਇੱਧਰੋਂ ਕਿੰਨਾ ਨੁਕਸਾਨ ਹੋਇਆ ਤੇ ਉੱਧਰੋਂ?
ਇੱਧਰੋਂ ਪੰਜ ਲੱਖ ਦਾ ਸਾਰਾ ਲੈ ਗਿਆ ਸੋਨਾ, ਟੋਪਸ, ਬਾਲੀਆਂ, ਰਿੰਗਾਂ ਸਭ ਲੈ ਗਿਆ ਗੋਲਡ ਦੀਆਂ।
ਅੱਛਾ ਜੀ।
ਮੇਰਾ ਨਾਮ ਹਰਜੀਤ ਕੌਰ, ਮੈਂ ਵਾਰਡ ਨੰਬਰ ਚੌਵੀ ਦੇ ਐਮਸੀ ਤੇ ਮੈਂ ਰਾਜੀਵ ਗਾਂਧੀ ਇਨਕਲੇਵ ਵਿੱਚ ਰਹਿ ਰਹੀ ਹਾਂ ਤੇ ਰਾਤੀ ਰਾਤ ਦੇ ਟਾਈਮ ਸਾਡੀ ਕਲੋਨੀ ਦੇ ਵਿੱਚ ਰਾਜੀਵ ਗਾਂਧੀ ਇਨਕਲੇਵ 'ਚ ਤਿੰਨ ਘਰਾਂ ਦੇ ਵਿੱਚ ਚੋਰੀ ਹੋਈ।
ਅੱਛਾ ਜੀ। ਅੱਛਾ ਜੀ।
ਕੋਠੀ ਨੰਬਰ ਛਪੰਜਾ, ਇਕਸਠ ਐਂਡ ਇੱਕ ਸੌ ਇਕੱਈ ਦੇ ਵਿੱਚ ਚੋਰੀ ਹੋਈ ਔਰ ਚੋਰਾਂ ਨੇ ਬੇ ਮਤਲਬ ਧੜਕ ਹੋ ਕੇ ਹ ਪੂਰੀ ਕਲੋਨੀ ਵਿੱਚ ਘੁੰਮਿਆ ਤੇ ਹਰ ਘਰ ਦੇ ਵਿੱਚ ਉਹਨਾਂ ਨੇ ਜਾ ਕੇ ਚੈਕਿੰਗ ਕੀਤੀ। ਜਿਹੜੇ ਘਰ ਦੇ ਅੰਦਰ ਕੋਈ ਨਹੀਂ ਹੈਗਾ, ਉਹਦੇ ਅੰਦਰ ਜਾ ਕੇ ਚੋਰੀ ਕੀਤੀ ਹੈ। ਜਿਹੜਾ ਦੂਸਰਾ ਘਰ ਆ, ਉਹਨਾਂ ਦੇ ਅੰਦਰ ਲਾਈਟਾਂ ਵਗੈਰਾ ਮਾਰ ਕੇ ਹਰ ਘਰ ਦਾ, ਕਲੋਨੀ ਦਾ ਹਰ ਘਰ ਚੈੱਕ ਕੀਤਾ।
ਇਹ ਕਿੰਨੇ ਚੋਰ ਆਏ ਸੀਗੇ?
ਅਹ ਜਿਹੜੇ ਅਸੀਂ ਵੀਡੀਓ ਦੇ ਵੀਡੀਓ ਕਲਿੱਪ 'ਚ ਦੇਖ ਰਹੇ ਹਾਂ, ਇਹ ਸਿਰਫ ਦੋ ਚੋਰ ਨੇ ਔਰ ਮੂੰਹ ਬੰਨੇ ਹੋਏ ਸੀ ਉਹਨਾਂ ਨੇ।
ਨਹੀਂ, ਜਿੰਨੇ ਤਿੰਨਾਂ ਘਰਾਂ 'ਚ ਉਹੀ ਦੋ ਗਏ ਆ ਕਿ ਹੋਰ ਕੋਈ ਉਹਨਾਂ ਤੋਂ ਐਕਸਟਰਾ?
ਹਾਂ, ਨਹੀਂ, ਸੇਮ ਉਹੀ ਦੋਨੋਂ ਹੀ ਗਏ ਆ।
ਦੋਵਾਂ ਨੇ ਕੀਤੀ ਹੈ ਚੋਰੀ ਸਾਰੇ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ ਸਵੇਰੇ?
ਸਵੇਰੇ ਆਇਆ, ਮੌਕਾ ਦੇਖਣ ਥੋੜਾ ਜਿਹਾ ਆਇਆ, ਉਸ ਤੋਂ ਬਾਅਦ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਕੋਈ ਵੀ ਨਾ ਹੁਣ ਸਾਨੂੰ ਉਹਨਾਂ ਨੇ ਪੰਜ ਵਜੇ ਬੁਲਾਇਆ, ਨਾ ਸਾਨੂੰ ਉੱਥੇ ਕੋਈ ਮਿਲਿਆ ਆ। ਸਾਰੀ ਕਲੋਨੀ ਪੂਰੀ ਉੱਥੇ ਪਹੁੰਚੀ ਹੋਈ ਸੀ ਔਰ ਜੋਬ ਵਾਲੇ ਸਾਰੇ ਸਾਡੀ ਕਲੋਨੀ ਦੇ ਬੰਦੇ ਆ। ਪੰਜ ਵਜੇ ਦੇ ਹਿਸਾਬ ਤੋਂ ਪਹਿਲਾਂ ਸਾਰੇ ਉੱਥੇ ਪਹੁੰਚੇ। ਵਿਚਾਰੇ ਸਾਰੇ ਆਪਣਾ ਮਨ ਮਹਿਸੂਸ ਕਰਕੇ ਵਾਪ- ਵਾਪਸ ਆਏ ਆ, ਦੁਖੀ ਹੋ ਕੇ ਵਾਪਸ ਆਏ ਆ।
ਕੋਈ ਤੁਹਾਨੂੰ ਸ਼ੱਕ ਕਿਸੇ ਤੇ?
ਸ਼ੱਕ ਤੇ ਹੁਣ ਅਸੀਂ ਕਹਿ ਨਹੀਂ ਸਕਦੇ, ਪਰ ਸਾਡੀ ਕਲੋਨੀ 'ਚ ਇੱਕ ਲੜਕਾ ਸੀਗਾ, ਉਹਦਾ ਨਾਮ ਹੈਗਾ ਸ਼ਬਦ। ਉਹ ਰਾਤ ਦੋ ਵੱਜ ਕੇ ਇੱਕ ਮਿੰਟ ਉਹਦੀ ਕਾਰ ਸਾਡੀ ਕਲੋਨੀ ਦੇ ਵਿੱਚ ਆਈ ਹੈ ਤੇ ਉਸ ਤੋਂ ਥੋੜੀ ਦੇਰ ਬਾਅਦ ਉਹ ਵਾਪਸ ਗਈ ਹੈ। ਉਸ ਤੋਂ ਬਾਅਦ ਸਾਡੀ ਕਲੋਨੀ 'ਚ ਚੋਰੀਆਂ ਹੋਣੀਆਂ ਵੀ ਸ਼ੁਰੂ ਹੋਈਆਂ ਤੇ ਉਸ ਤੋਂ ਇੱਕ ਘਰ ਹੈਗਾ ਇੱਕ ਸੌ ਤਿੰਨ ਨੰਬਰ, ਉੱਥੇ ਉਹ ਬੰਦਿਆਂ ਨੇ ਕਲੋ- ਕਲੋਨੀ 'ਚ ਪਹਿਲਾਂ ਵੀ ਚੋਰੀਆਂ ਕੀਤੀਆਂ ਸੀਗੀਆਂ। ਉਸ ਮੁੰਡੇ ਦਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ ਤੇ ਉਹ ਉਹਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਇੱਥੋਂ ਲੈ ਕੇ ਗਈ ਆ, ਪਰ ਜਦੋਂ ਹੁਣ ਅਸੀਂ ਗਏ ਆ, ਉਹ ਉਹਨੂੰ ਛੱਡ ਚੁੱਕੇ ਹੋਏ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਕਲੋਨੀ ਦੇ ਵਿੱਚ?
ਸਾਡੀ ਕਲੋਨੀ 'ਚ ਇੱਕ- ਇੱਕ ਘਰ ਦਾ ਹੋਇਆ ਬਾਰਾਂ ਤੋਂ ਤੇਰਾਂ ਲੱਖ ਰੁਪਇਆ, ਇੱਕ ਕ- ਘਰ ਦਾ ਹੋਇਆ ਛੇ ਤੋਂ ਸੱਤ ਲੱਖ ਰੁਪਇਆ, ਇੱਕ ਘਰ ਦਾ ਹੋਇਆ ਚਾਰ ਤੋਂ ਪੰਜ ਲੱਖ ਰੁਪਇਆ।
ਠੀਕ ਹੈ ਜੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਇਹਨੂੰ ਇਹਨਾਂ ਨੂੰ ਪਕੜਿਆ ਜਾਵੇ, ਸਾਡੀ ਕਲੋਨੀ ਨੂੰ ਸੇਫਟੀ ਦਿੱਤੀ ਜਾਵੇ। ਇੰਪਰੂਵਮੈਂਟ ਟਰਸਟ ਦੀ ਕਲੋਨੀ ਆ, ਹਰ ਪਾਸਿਓਂ ਓਪਨ ਆ, ਨਾ ਉਹ ਗੇਟ ਲਗਾਉਣ ਦੇ ਰਹੇ ਆ ਨਾ ਕੁਝ। ਤੁਸੀਂ ਚੀਜ਼ਾਂ ਦੀ ਗੱਲ ਕਰਦੇ ਹੋ, ਸਾਡੇ ਇੱਥੇ ਬੰਦੇ ਸੇਫ ਨਹੀਂ ਹੈਗੇ।
ਹਾਂਜੀ, ਮੇਰਾ ਨਾਮ ਪ੍ਰਵੀਨ ਆ ਤੇ ਇਹ ਘਰ ਇਹ ਚੋਰੀ ਹੋ ਗਈ ਰਾਤ।
ਅੱਛਾ ਜੀ, ਇਹ ਕੀ ਹੋਇਆ ਜੀ ਤੁਹਾਡੇ ਘਰੇ ਇੱਥੇ ਸਾਰੇ?
ਸਿਸਟਰ ਮੇਰੀ ਗਈ ਸੀ, ਉਹਨਾਂ ਦੇ ਨਨਾਣ ਦੇ ਬੇਟੀ ਹੋਈ ਸੀਗੀ ਉੱਥੇ, ਫੰਕਸ਼ਨ ਸੀ।
ਕੀ ਨਾਮ ਉਹਨਾਂ ਦਾ?
ਸਤੀਸ਼ ਕੁਮਾਰੀ।
ਅੱਛਾ ਜੀ।
ਉਹਨਾਂ ਦੇ ਬੇ ਨਨਾਣ ਦੇ ਬੇਟੀ ਹੋਣ ਕਰਕੇ ਤੇ ਉੱਥੇ ਫੰਕਸ਼ਨ ਤੇ ਗਏ ਹੋਏ ਸੀ ਤੇ ਪਿੱਛੋਂ ਘਰੇ ਹੈ ਨਹੀਂ ਸੀ ਕੋਈ ਵੀ, ਤੇ ਜਿਹਦੇ ਕਰਕੇ ਪਿੱਛੋਂ ਚੋਰੀ ਹੋ ਗਈ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ, ਕੀ ਲੈ ਗਏ?
ਨੁਕਸਾਨ ਹੈ ਕਾਫੀ, ਜਾਣੀ ਕਿ ਗੋਲਡ ਕਾਫੀ ਲੈ ਗਏ, ਗੋਲਡ ਵੀ ਸੀ, ਨਗਦੀ ਵੀ ਸੀ। ਤੇ ਹੁਣ ਉਹ ਸਿਸਟਰ ਹੀ ਦੱਸ ਸਕਦੇ ਮੇਨ, ਕਿਉਂਕਿ ਮੈਨੂੰ ਤੇ ਇਹ ਸੀ ਪੰਜ ਮੁੰਦਰੀਆਂ ਸੀ ਉਹਦੀਆਂ, ਸੋ ਭਾਜੀਆਂ ਦੀ ਚੈਨ ਸੀ, ਇਹਦੀ ਆਪਣੀ ਚੈਨ ਸੀਗੀ ਤੇ ਹੋਰ ਚਾਂਦੀ ਮਤਲਬ ਅੱਧਾ ਕਿਲੋ ਦੇ ਨੇੜੇ ਸੀ ਚਾਂ ਚਾਂਦੀ ਤੇ ਹੋਰ ਬਾਕੀ ਨਗਦੀ ਵੀ ਸੀ।
ਹੋ
ਨਗਦੀ ਹੁਣ ਕਿੰਨਾ ਕੈਸ਼ ਸੀ ਉਹ ਮੈਨੂੰ ਨਹੀਂ ਪਤਾ ਕਿੰਨਾ ਸੀਗਾ, ਤੇ ਬਾਕੀ ਗੋਲਡ ਦਾ ਵੀ ਹੁਣ ਬਾਕੀ ਸਹੀ ਐਸਟੀਮੇਟ ਤਾਂ ਸਿਸਟਰ ਹੀ ਦੱਸ ਸਕਦੀ ਆ।
ਠੀਕ ਠੀਕ।
ਹਾਂਜੀ।
ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਸਤੀਸ਼ ਕੁਮਾਰੀ ਹੈਗੀ ਆ ਅਤੇ ਮੈਂ ਆਪਣੀ ਨਣਦ ਦੇ ਪ੍ਰੋਗਰਾਮ ਦੇ ਵਿੱਚ ਅਬੋਹਰ ਗਈ ਹੋਈ ਸੀ ਅਤੇ ਮੈਂ ਜਦੋਂ ਰਾਜੀਵ ਗਾਂਧੀ ਇਨਕਲੇਵ ਦਾ ਮੋਰਨਿੰਗ ਦੇ ਵਿੱਚ ਗਰੁੱਪ ਦੇਖਿਆ ਤਾਂ ਉਹਦੇ ਵਿੱਚ ਮੈਂ ਕੁਝ ਚੋਰੀਆਂ ਦਾ ਵੇਰਵਾ ਮੈਨੂੰ ਆਇਆ ਅਤੇ ਫਿਰ ਮੈਂ ਨਾਲ ਦੀ ਨਾਲ ਆਪਣੇ ਘਰ ਦੇ ਸੀ ਸੀ ਕੈਮਰੇ ਕੈਮਰੇ ਔਨ ਕਰਕੇ ਦੇਖੇ ਤਾਂ ਉਹਨਾਂ ਦੇ ਵਿੱਚ ਮੈਨੂੰ ਚੋਰੀ ਦਾ ਜਿਹੜਾ ਉਹ ਦਿਖਿਆ ਸਾਰਾ ਰਿਕਾਰਡ। ਫਿਰ ਮੈਂ ਤੁਰੰਤ ਮੇਰਾ ਸੱਤ ਅੱਠ ਲੱਖ ਦੇ ਕਰੀਬ ਗਹਿਣਾ ਚਲਾ ਗਿਆ, ਸਾਰਾ ਗੋਲਡ ਅਤੇ ਨਗਦੀ ਵੀਹ ਹਜ਼ਾਰ ਰੁਪਇਆ ਉਹਨਾਂ ਨੇ ਨਗਦੀ ਲੈ ਲਈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਘਰ ਦਾ?